ਸਤਿ ਸ਼੍ਰੀ ਅਕਾਲ ਜੀ, ਤੁਸੀਂ ਫਿਰ ਦੁਬਾਰਾ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ। ਮੈਂ ਪਿੰਡ ਸਰਾਏ ਨਾਗਾ ਵਿਖੇ ਹੀ ਅਸੀਂ ਮੌਜੂਦ ਹਾਂ, ਜਿੱਥੇ ਕਿ ਇੱਕ ਕਹਿੰਦੇ ਹੁੰਦੇ ਆ ਨਾ, ਤੇਰੇ ਇਸ਼ਕ ਨੂੰ ਦਰਜਾ ਨਾ ਮਿਲੇ ਜਾਂ ਮਿਲੇ। ਉਸ ਜਿਹੜੇ ਪੰਜਾਬੀ ਸੌਂਗ ਆ ਨਾ ਸਾਡਾ, ਉਹ ਸਾਡੇ ਦੁੱਖ ਸੁੱਖ ਵੇਲੇ ਹੱਡਾਂ 'ਚ ਰਚਿਆ। ਜਦੋਂ ਸਾਨੂੰ ਪੀੜ ਹੁੰਦੀ ਆ ਉਦੋਂ ਵੀ ਅਸੀਂ ਪੰਜਾਬੀ ਸੌਂਗ ਦਾ ਸਹਾਰਾ ਲੈਂਦੇ ਹਾਂ, ਜਦੋਂ ਸਾਨੂੰ ਖੁਸ਼ੀ ਹੁੰਦੀ ਆ ਉਦੋਂ ਵੀ ਲੈਂਦੇ ਹਾਂ। ਅਕਸਰ ਜ਼ਿੰਦਗੀ ਦੇ ਵਿੱਚ ਕਈ ਕਈ ਪੜਾਅ ਆਉਂਦੇ ਆ, ਜੀਵ ਤੋਂ ਲੈ ਕੇ ਜਾਨਵਰ ਮਨੁੱਖ ਤੱਕ ਜਿਹੜੇ ਆ ਹਰ ਚੀਜ਼ ਨੂੰ ਇਸ਼ਕ ਹੈਗਾ ਕਿਸੇ ਨਾ ਕਿਸੇ ਚੀਜ਼ ਨਾਲ ਕਿਸੇ ਨਾਲ। ਅਤੇ ਇੱਕ ਅਜਿਹਾ ਇਸ਼ਕ ਹੈਗਾ ਜਿਹੜਾ ਕਿ ਕਬੂਤਰ ਬਾਜ਼ ਲੋਕ ਜਿਨ੍ਹਾਂ ਨੂੰ ਹਾਸੇ ਮਠੱਠੇ 'ਚ ਕਹਿ ਦਿੰਦੇ ਆ, ਇਹ ਵੀ ਇੱਕ ਜਾਨਵਰਾਂ ਨਾਲ ਮੋਹ ਪਿਆਰ ਕਰਨਾ, ਉਹਨਾਂ ਨੂੰ ਖੁਰਾਕ ਦੇਣੀ ਕੋਈ ਹਾਰੀ ਸਾਰੀ ਬੰਦੇ ਦਾ ਕੰਮ ਨਹੀਂ ਹੈਗਾ ਵੀ ਕਮਾਈ ਕਰਕੇ ਦਿਹਾੜੀ ਦੱਪਾ ਕਰਕੇ ਲਿਆ ਕੇ ਅਤੇ ਬੱਚਿਆਂ ਦੇ ਮੂੰਹ 'ਚੋਂ ਖੋਹ ਕੇ ਬਦਾਮ ਖਵਾਉਣੇ ਅਤੇ ਬਾਜ਼ੀਆਂ 'ਤੇ ਉਡਾ ਕੇ ਜਾ ਕੇ ਆਪਦਾ ਸ਼ੌਂਕ ਪੂਰਾ ਕਰਨਾ, ਕਿਉਂਕਿ ਸ਼ੌਂਕ ਦਾ ਮੁੱਲ ਕੋਈ ਨਹੀਂ ਗਾ, ਸ਼ੌਂਕ ਧੀਆਂ ਪੁੱਤਾਂ ਨੂੰ ਪਿਆਰਾ ਹੁੰਦਾ। ਇੱਥੇ ਇੱਕ ਮੇਰੇ ਬ੍ਰਦਰ ਦੇ ਸ਼ੌਂਕ ਨੂੰ ਸੱਟ ਵੱਜੀ ਅਤੇ ਕਿਸੇ ਕੀ ਕਹੀਏ ਹੁਣ ਵੀ ਗੁਰੂ ਦੀ ਨਗਰੀ 'ਚ ਖੜ੍ਹੇ ਹਾਂ, ਪਰਮਾਤਮਾ ਆਪੇ ਹੀ ਜਾਣੀ ਜਾਣ ਆ। ਇਹਦੇ ਮੂੰਹੋਂ ਸੁਣਦੇ ਵੀ ਇਹਨੂੰ ਇਹਨੂੰ ਕੀ ਸਦਮਾ ਪਹੁੰਚਿਆ, ਕਿਸ ਚੀਜ਼ ਨਾਲ ਪਹੁੰਚਿਆ। ਬ੍ਰਦਰ, ਨਾਮ ਕੀ ਤੁਹਾਡਾ?
ਗੁਰਪ੍ਰੀਤ ਹੈ ਜੀ ਸਾਡੇ।
ਗੁਰਪ੍ਰੀਤ, ਕਿਹੜਾ ਪਿੰਡ ਆ ਤੇ ਕੀ ਹੋਇਆ ਕੀ ਤੇਰੇ ਨਾਲ?
ਹਾਂਜੀ, ਸਰਾਏ ਨਾਗਾ ਜੀ। ਪੈਂਤੀ ਕਬੂਤਰ ਜੀ ਰਾਤ ਨੂੰ ਕੋਈ ਕੱਢ ਕੇ ਚੋਰੀ ਲੈ ਗਿਆ ਜੀ।
ਹੂੰ
ਅਤੇ ਸੁਬਾਹ ਜਦੋਂ ਚੋਗਾ ਪਾਉਣ ਆਏ ਅਤੇ ਪਾਣੀ ਰੱਖ ਕੇ ਥੱਲੇ ਜਦੋਂ ਭੱਜੇ, ਫੋਨ ਲਵਾਇਆ ਵੀ ਜਿਹੜਾ ਸੰਭਾਲ ਕਰਦਾ ਸੀ, ਅਤੇ ਉਹਨੂੰ ਫੋਨ ਲਾ ਕੇ ਪੁੱਛਿਆ ਵੀ ਕਬੂਤਰ ਕਿੱਧਰ ਗਏ?
ਹੂੰ ਹੂੰ
ਉਹ ਕਹਿੰਦਾ ਮੈਨੂੰ ਤਾਂ ਆਪ ਨਹੀਂ ਪਤਾ, ਅਤੇ ਕਬੂਤਰ ਸਾਰੇ ਚੋਰੀ ਹੋ ਗਏ ਜੀ।
ਅੱਛਾ, ਥੋੜ੍ਹਾ ਜਿਹਾ ਹੋਰ ਆਪਾਂ ਵਿਸਥਾਰ 'ਚ ਜਾਂਦੇ, ਲੋਕਾਂ ਨੂੰ ਦੱਸਦੇ ਆ ਵੀ ਇਹ ਜਿਹੜਾ ਸ਼ੌਂਕ ਤੇ ਇਸ਼ਕ ਹੈ ਨਾ, ਇਹ ਮਾੜੀ ਮੋਟੀ ਚੀਜ਼ ਨਹੀਂ, ਮੈਨੂੰ ਲੱਗਦਾ ਇਹ ਖੂਨ 'ਚ ਹੀ ਹੁੰਦਾ।
ਪੈਂਤੀ ਦੇ ਪੈਂਤੀ ਚੋਰੀ ਹੋ ਗਏ ਜੀ। ਹਾਂਜੀ ਹਾਂਜੀ, ਖੂਨ 'ਚ ਹੀ ਹੈ।
ਆ ਕਦੋਂ ਕੁ ਤੋਂ ਲੈ ਕੇ ਰੱਖਦੇ ਸੀ ਸ਼ੌਂਕ?
ਇਹ ਸਾਡਾ ਬਚਪਨ ਦਾ ਸ਼ੌਂਕ ਸੀ।
ਬਚਪਨ ਤੋਂ ਲੈ ਕੇ ਇਹਨਾਂ ਜਾਨਵਰਾਂ ਨਾਲ ਮੋਹ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ। ਮੇਰੇ ਤੋਂ ਛੋਟਾ ਫੌਜੀ ਆ, ਉਹਦੇ ਸਾਰੇ ਪੈਂਤੀ ਕਬੂਤਰ ਸੀ, ਪੈਂਤੀ ਦੇ ਪੈਂਤੀ ਚੋਰੀ ਹੋ ਗਏ।
ਹੂੰ ਅੱਛਾ,
ਹਾਂਜੀ, ਉਹ ਦਿੱਲੀ ਆ ਅਤੇ ਉਹਦੀ ਕੋਠੀ 'ਚ ਇੱਥੇ ਪੈਂਤੀ ਕਬੂਤਰ ਸੀ।
ਜਾਣੀ ਸਾਂਭ ਸੰਭਾਲ ਤੁਸੀਂ ਕਰ ਰਹੇ ਸੀ ਉਹਨਾਂ ਦੀ ਸਾਰਾ ਕੁਛ।
ਹਾਂਜੀ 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 ਹਾਂਜੀ।
ਅੱਛਾ, ਇਸ ਸੰਬੰਧੀ ਤੁਹਾਨੂੰ ਮਤਲਬ ਪਤਾ ਕਦੋਂ ਲੱਗਿਆ?
ਇਹ ਸੁਬਾਹ ਪਤਾ ਲੱਗਿਆ ਜੀ ਜਦੋਂ ਚੋਗਾ ਪਾਉਣ ਆਏ, ਚੋਗਾ ਪਾਉਣ ਆਏ ਅਤੇ ਪਾਣੀ ਪਾਉਣ ਆਏ, ਉਦੋਂ ਪਤਾ ਲੱਗਿਆ ਜੀ।
ਹੂੰ ਹੂੰ ਅੱਛਾ, ਤੇ ਇਹ ਕਿੰਨੇ ਦੱਸਿਆ ਤੁਸੀਂ?
ਪੈਂਤੀ ਕਬੂਤਰ ਸੀ।
ਤੇ ਇੱਕ ਕਬੂਤਰ ਦੀ ਕੀਮਤ ਕਿੰਨੀ ਹੋ ਸਕਦੀ ਹੈ?
ਘੱਟੋ ਘੱਟ ਤਿੰਨ ਚਾਰ ਹਜ਼ਾਰ ਰੁਪਈਆ ਜੀ।
ਤਿੰਨ ਚਾਰ ਹਜ਼ਾਰ ਇੱਕ ਕਬੂਤਰ ਦੀ ਕੀਮਤ ਆ।
ਹਾਂਜੀ ਹਾਂਜੀ ਹਾਂਜੀ, ਚੰਗੀ ਨਸਲ ਦੇ ਸੀ।
ਚੰਗੀ ਨਸਲ ਦੇ ਕਬੂਤਰ ਸੀਗੇ,
ਸ਼ੌਂਕ ਕੁਚਲਣਾ ਉਹ ਵੱਖਰਾ,
ਹਾਂਜੀ, ਬਚਪਨ ਦੇ ਕਬੂਤਰ ਬਹੁਤ ਤਕੜੇ ਕਬੂਤਰ ਸੀ।
ਨ ਚੰਗੀ ਨਸਲ ਦੇ ਸੀ।
ਹਾਂਜੀ, ਚੰਗੀ ਨਸਲ ਦੇ।
ਬਾਜ਼ੀਆਂ ਜਿੱਤੇ ਦੇ।
ਅੱਛਾ,
ਨਾਲੇ ਛਤਰੀ ਲੈ ਗਏ ਸਾਰੀਆਂ, ਨਾਲੇ ਜਾਲ ਲੈ ਗਏ, ਇਕੱਲੀਆਂ ਟਾਂਗੀਆਂ ਰਹਿ ਗਈਆਂ ਜੀ।
ਓਹੋ ਹੋ। ਅੱਛਾ, ਥੋੜ੍ਹਾ ਜਿਹਾ ਮਹਿਸੂਸ ਤਾਂ ਹੁੰਦਾ ਕੈਮਰੇ 'ਤੇ ਇਹੋ ਜਿਹੀ ਗੱਲ ਕਰਦੇ ਹੋ।
ਹਾਂਜੀ, ਦੋ ਆ ਜੀ।
ਤੁਹਾਡੇ ਕਿੰਨੇ ਬੱਚੇ ਆ ਤੇ ਕਬੂਤਰ ਲਿਜਾਣ ਦਾ ਕਿੰਨਾ ਕੁ ਦੁੱਖ ਪਹੁੰਚਿਆ ਬੱਚਿਆਂ ਨੂੰ ਜ਼ਿਆਦਾ?
ਦੁੱਖ ਪੂਰਾ ਹੀ ਹੈ ਜੀ। ਹਾਂਜੀ ਹਾਂਜੀ, ਬੱਚਿਆਂ ਨਾਲ ਜ਼ਿਆਦਾ।
ਇਹਨੂੰ ਵਰ ਦਿੰਦੇ ਬਚਪਨ ਤੋਂ।
ਫਿਰ ਫਿਰ ਫਿਰ
ਸਾਡੇ ਬਚਪਨ ਦੇ ਕਬੂਤਰ ਰੱਖੇ ਆ ਅਸੀਂ ਸਪੈਸ਼ਲ। ਮੇਰੇ ਸਹੁਰਿਆਂ ਨੇ ਵੀ ਕਿਹਾ ਵੀ ਕਬੂਤਰ ਨਾ ਰੱਖੋ, ਅਸੀਂ ਫਿਰ ਵੀ ਰੱਖੇ।
ਭਾਈ ਸਾਹਿਬ ਕਹਿ ਰਹੇ ਆ ਵੀ ਬੱਚਿਆਂ ਨਾਲੋਂ ਵੀ ਜਾਨਵਰ ਚੋਰੀ ਹੋਣ ਦੀ ਜਿਹੜੀ ਉਹ ਤਕਲੀਫ ਜ਼ਿਆਦਾ ਆਈ।
ਉਡਾਰੀਆਂ ਕਰਵਾਉਣਾ।
ਤੇ ਫਿਰ ਅੱਗੇ ਹੋਰ ਥੋੜਾ, ਅੱਛਾ, ਤੁਹਾਨੂੰ ਕਿਸੇ ਤੇ ਸ਼ੱਕ ਹੈ ਕੋਈ?
ਸ਼ੱਕ ਤਾਂ ਲੱਗਦਾ ਜੀ, ਥੋੜ੍ਹਾ ਜਿਹਾ ਸ਼ੱਕ ਹੈਗਾ, ਪੂਰਾ ਕਲੀਅਰ ਨਹੀਂ ਗਾ।
ਪਿੰਡ ਦੇ
ਫਿਰ ਪਿੰਡ ਤੱਕ ਹੀ ਲੈਵਲ ਮੈਨੂੰ ਪਤਾ ਲੱਗਦਾ ਜੀ, ਪਿੰਡ ਦੇ ਬੰਦਿਆਂ ਨੇ ਕੱਢਿਆ ਜੀ।
ਜੇਕਰ ਪੂਰੀ ਤਰ੍ਹਾਂ ਕਨਫਰਮ ਹੋ ਜਾਂਦਾ ਫਿਰ ਕ- ਕਾਨੂੰਨੀ ਕਾਰਵਾਈ ਕੀਤੀ, ਕਿਉਂਕਿ ਚੋਰੀ ਤਾਂ ਚੋਰੀ ਹੈ ਨਾ,
ਹਾਂਜੀ ਹਾਂਜੀ।
ਚੋਰੀ ਹੈ ਨਾ।
ਹਾਂਜੀ ਹਾਂਜੀ, ਚੋਰੀ ਤਾਂ ਚੋਰੀ ਹੈ।
ਇਸ਼ਕ ਤਾਂ ਸਾਰਿਆਂ ਨੂੰ ਮੈਂ ਅੱਗੇ ਕਿਹਾ ਤੇ ਕਿਸੇ ਦੇ ਵੀ, ਇਹ ਤੁਹਾਡਾ ਵੀ ਸੀਗਾ
ਪਰੇ ਜੋ ਬਾਹਰ ਖੋਲਦੇ ਪਰੇ ਰੱਖ, ਉਹਦੇ ਵਿਖਾਉਣੇ ਸਾਡੇ
ਹਾਂਜੀ ਹਾਂਜੀ ਹਾਂਜੀ।
ਅੰਦਰੂਨੀ ਮੋਹ ਆ ਜਾਨਵਰਾਂ ਨਾਲ। ਅੱਛਾ, ਫਿਰ ਕੀ ਕਾਨੂੰਨੀ ਕਾਰਵਾਈ ਕੀਤੀ ਜਾਊ?
ਹਾਂਜੀ ਹਾਂਜੀ, ਕੀਤੀ ਜਾਊਗੀ।
ਸਖਤ ਤੋਂ ਸਖਤ।
ਸਖਤ ਤੋਂ ਸਖਤ।
ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਜਿਹੜੇ ਦੋਵੇਂ ਕਬੂਤਰਾਂ ਦੇ ਘਰ ਕਹਿ ਲਈਏ ਬਣਾਏ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਅੱਗੇ ਆ ਕੇ ਦਿਖਾਇਆ ਜਾਵੇ। ਇਹ ਇਸ ਵੇਲੇ ਕੋਠੇ ਦੀ ਛੱਤ ਉੱਪਰ ਸੀ ਜਿਹੜੇ ਇਹ ਬਣਾਏ ਹੋਏ ਆ। ਇਧਰਲੇ ਪਾਸੇ ਹਵਾਦਾਰ ਕਮਰਾ ਹੈ ਤੇ ਇਧਰਲੇ ਪਾਸੇ ਜਿਹੜਾ ਇਹ ਸਿਆਲ ਵਾਲਾ ਕਮਰਾ ਦੇਖੋ, ਬਿਲਕੁਲ ਬੱਚਿਆਂ ਦੀ ਤਰ੍ਹਾਂ, ਇਨਸਾਨਾਂ ਦੀ ਤਰ੍ਹਾਂ ਸਾਂਭ ਸੰਭਾਲ ਲਾਈ ਗਈ। ਤੇ ਇਹ ਵੀ ਜ਼ਿਕਰ ਕੀਤਾ ਇਹਨਾਂ ਨੇ ਵੀ ਨਾਲ ਘਰ ਦੇ ਕੰਧ ਦੇ ਨਾਲ ਸਪੋਰਟ ਲਾ ਕੇ
ਆਹ ਟਾਂਗੀ ਰਹਿ ਗਈ ਇਕੱਲੀ, ਆਹ ਟਾਂਗੀ ਰਹਿ ਗਈ, ਟਾਂਗੀਆਂ ਸੱਟ ਕੇ ਜਾਲ ਲੈ ਗਏ, ਸਾਰਾ ਕੁਛ ਖਾਲੀ ਕਰਕੇ ਵਿਹੜਾ ਸਾਰਾ।
ਇਹਦੇ ਨਾਲ ਹੀ ਦੇਖੋ, ਦੱਸ ਰਿਹਾ ਭਾਈ ਸਾਹਿਬ। ਓਹੋ, ਭਾਈ ਸਾਹਿਬ ਕਹਿ ਰਹੇ ਆ ਵੀ ਬਿਲਕੁਲ ਜਿਹੜੀ ਵੀ ਇਹ ਕਬੂਤਰਾਂ ਦੇ ਨਾਲ ਨਾਲ ਸ਼ੌਂਕ ਪੂਰਾ ਕਰਨ ਲਈ ਸੀਗਾ ਨਾ, ਸਾਜੋ ਸਮਾਨ ਸੀਗਾ, ਛਤਰੀ ਆਦਿ, ਉਹ ਸਾਰਾ ਕੁਛ ਹੀ ਜਿਹੜਾ ਉਹ ਚੋਰ ਜਿਹੜੇ ਉਹ ਆਪਣੇ ਨਾਲ ਲੈ ਗਏ।
ਕਬੂਤਰ ਬਾਈ। ਹਾਂ,
ਸੋ ਬਹੁਤ ਮਾੜੀ ਗੱਲ ਆ ਬਾਈ। ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਫੁੱਲ ਬਾਜ਼ੀਆਂ ਛੱਡਦੇ ਸੀ ਜੀ।
ਹੂੰ
ਆਪਣਾ ਇਹ
ਅਸੀਂ ਬੁਰਜ ਬਾਹਰ ਕਿਉਂ ਤੀਹ ਹਜ਼ਾਰ ਰੁਪਇਆ ਜਿੱਤ ਕੇ ਲਿਆਏ ਜੀ ਆਹ ਗਰਮੀ ਪਿਛਲੀ ਹੈ।
ਹੂੰ
ਅਤੇ ਗੁਲਾਬਿਆਂ ਨੂੰ ਬਾਜੀ ਜਿੱਤੀ ਹੈ ਤੀਹ ਹਜ਼ਾਰ ਦੀ ਜੀ। ਬਾਜ਼ੀਆਂ ਪੂਰੀਆਂ ਉਡਾਉਂਦੇ ਸੀ ਜੀ। ਹਾਂਜੀ।
ਹੁਣ ਕੀ ਮਹਿਸੂਸ ਕਰਦੇ?
ਬਾਕੀ ਤੀਜੀ
ਅਸੀਂ ਜੋ ਵੀ ਲੱਭ ਜੂਗਾ, ਲੱਭਣ ਵਾਲੇ ਬੰਦੇ ਨੂੰ ਪੰਜ ਹਜ਼ਾਰ ਰੁਪਇਆ ਇਨਾਮ ਦੇਵਾਂਗੇ ਜੀ। ਹੋਰ ਵੀ ਮਾਣ ਤਾਨ ਕਰਾਂਗੇ ਉਹਦਾ, ਜਿਹੜਾ ਸਾਨੂੰ ਕੁਛ ਦੱਸੂਗਾ ਕਬੂਤਰਾਂ ਬਾਰੇ।
ਬਾਕੀ ਤੀਜੀ ਮੰਜ਼ਿਲ ਤੇ ਆ ਕਬੂਤਰ।
ਨਾਮ ਗੁਪਤ ਰੱਖਿਆ ਜਾਊਗਾ।
ਨਾਮ ਗੁਪਤ ਰੱਖਿਆ ਜਾਊਗਾ ਜੀ।
ਸੋ ਬਾਈ ਜੀ ਉਹਨਾਂ ਨੇ ਵੀ ਕਿਹਾ ਵੀ ਨਾਮ ਗੁਪਤ ਰੱਖਿਆ ਜਾਊਗਾ ਤੇ ਜਿਹੜਾ ਉਹਦਾ ਮਾਣ ਤਾਣ ਸਨਮਾਨ ਆ ਨਾ, ਜੇ ਕੋਈ ਇਹਨਾਂ ਦੀ ਆਂਦਰਾਂ ਨੂੰ ਠੰਡ ਪਾਉਂਦਾ ਹੈ ਤੇ ਬਿਲਕੁਲ ਉਹਨੂੰ ਵੀ ਖੁਸ਼ ਕੀਤਾ ਜਾਊਗਾ। ਹੋ ਸਕਦਾ ਜੋ ਇਹਨਾਂ ਨੇ ਬੋਲਿਆ ਇਹ ਤੋਂ ਵੱਧ ਘੱਟ ਵੀ ਸਕਦੇ, ਕਿਉਂਕਿ ਇਹ ਜਿਹੜੀ ਚੀਜ਼ ਆ ਨਾ, ਇਹ ਇਸ਼ਕ ਆ ਨਾ, ਇਸ਼ਕ ਕੁਛ ਨਹੀਂ ਪੁੱਛਦਾ, ਇਸ਼ਕ ਨੇ ਆਪਦੀ ਪੂਰਤੀ ਕਰਨੀ ਹੁੰਦੀ ਆ।
ਸਾਰੇ ਹੀ ਲੈ ਗਿਆ। ਬੈਠੇ ਬੈਠੇ ਬਾਜ ਨਾਲ
ਪੰਜ ਹਜ਼ਾਰ ਦਾ ਕੋਈ ਸਵਾਲ ਨਹੀਂ, ਜਿੰਨੇ ਦੱਸਣਾ ਉਹਦਾ ਵੀ ਧੰਨਵਾਦ ਆ। ਇਹ ਵੀ ਨਹੀਂ ਕਿਹਾ ਜਾਊਗਾ ਵੀ ਉਹ ਪੰਜ ਹਜ਼ਾਰ ਲੈਣ ਦਾ ਭੁੱਖਾ ਬੰਦਾ ਤਾਂ ਆਇਆ, ਬਿਲਕੁਲ ਇਹ ਵੀ ਗੱਲ ਨਹੀਂ ਕਹੀ ਜਾਊਗੀ। ਫਿਰ ਵੀ ਸਾਡੇ ਵੱਲੋਂ ਵੀ ਕੋਸ਼ਿਸ਼ ਆ ਵੀ ਜਿੰਨੇ ਵੀ ਭਾਈ ਸਾਹਿਬ ਕੋਈ ਵੀ ਆਪਣਾ ਨਾਂ ਗੁਪਤ ਰੱਖ ਕੇ ਸੰਪਰਕ ਕਰੇ, ਜੇ ਇਹਨਾਂ ਨਾਲ ਨਹੀਂ ਕਰ ਸਕਦਾ ਸਾਨੂੰ ਗੁਪਤ ਸੂਚਨਾ ਦਿੱਤੀ ਜਾਵੇ। ਅਸੀਂ ਜਿਸ ਤਰ੍ਹਾਂ ਵੀ ਹੋਇਆ ਮਦਦ ਕਰਕੇ ਇਹਨਾਂ ਦੇ ਜਿਹੜੇ ਬੱਚਿਆਂ ਵਾਂਗੂ ਪਾਲੇ ਜਾਨਵਰ ਆ, ਉਹ ਇਹਨਾਂ ਦੇ ਘਰ ਤੱਕ ਮੁੜ ਤੋਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਇਹਨਾਂ ਨੂੰ ਭਰੋਸਾ ਦੇਣੇ। ਧੰਨਵਾਦ।